ਨਾਮ ਕੀ ਆਪਣਾ?
ਭਾਜੀ, ਮੇਰਾ ਨਾਮ ਵਿਪਨ ਕੁਮਾਰ ਜੀ।
ਵਿਪਨ ਕੁਮਾਰ ਜੀ, ਤੁਸੀਂ ਸਿਵਲ ਹਸਪਤਾਲ ਵਿਖੇ ਐਡਮਿਟ ਹੈਗੇ, ਕੀ ਮਾਮਲਾ ਹੋਇਆ ਸਾਰਾ ਕੁੱਟਮਾਰ ਦਾ?
ਮਾਮਲਾ ਜੀ ਇਹ ਹੋਇਆ ਵੀ ਛੋਟੀ ਭੈਣ ਮੇਰੀ ਵਿਆਹੀ ਹੈ ਰਵਿੰਦਰ ਕੁਮਾਰ ਜੀ ਦਾਦੂਵਾਲ, ਠੀਕ ਹੈ ਜੀ।
ਜੀ।
ਉਹ ਸਵੇਰੇ ਆਏ ਸੀ, ਉਹਨਾਂ ਹਸਬੈਂਡ ਨੂੰ ਛੱਡ ਕੇ ਗਏ ਆ ਤੇ ਮੈਂ ਉਹਨਾਂ ਨੂੰ ਸਵੇਰੇ ਸ਼ਾਮ ਛੱਡਣ ਗਿਆ ਆ।
ਕੱਲ੍ਹ ਦੀ ਗੱਲ ਆ?
ਹਾਂਜੀ, ਕੱਲ੍ਹ ਦੀ ਗੱਲ ਆ ਜੀ ਇਹ। ਤੇ ਜੀ 6, 6:15 ਵਜੇ ਛੱਡਣ ਗਿਆ ਉਹਨਾਂ ਨੂੰ, ਠੀਕ ਹੈ ਜੀ। ਇੰਨੇ ਵਿੱਚ ਹੀ ਮਤਲਬ ਕਿ ਬੈਠੇ ਬੈਠੇ ਆਪਾਂ ਗੱਲ ਕਰਦੇ, ਕੋਈ ਇੱਦਾਂ ਦੀ ਗੱਲਬਾਤ ਨਹੀਂ, ਬੈਠੇ ਬੈਠੇ ਸ਼ੁਰੂ ਤੂੰ ਤੋਂ ਮੈਂ ਹੋਈ ਸੱਸ ਨਾਲ ਹੀ। ਇੰਨੇ ਵਿੱਚ ਹੀ ਨਾ ਮਤਲਬ ਕਿ ਉਹਦੇ ਦੇਰ ਨੇ ਮਤਲਬ ਕਿ ਜੀ ਆ ਕੇ ਉਹਨੇ ਮੇਨ ਗੇਟ ਲਾ ਲਿਆ। ਉਹ ਕਹਿੰਦੇ ਅਸੀਂ ਕੁੜੀ ਰੱਖਣੀ ਨਹੀਂ, ਤੁਸੀਂ ਲੈ ਚਲੋ। ਮੈਂ ਕਿਹਾ ਅਸੀਂ ਕੁੜੀ ਲੈ ਚੱਲੇ ਹਾਂ। ਇੰਨੇ 'ਚ ਹੀ ਉਹਨੇ ਮੇਨ ਗੇਟ ਲਾ ਲਿਆ ਆਪਣਾ ਜੀ। ਗੇਟ ਲਾ ਕੇ ਉਹਦੇ ਦੇਰ ਨੇ ਤੇ ਮਤਲਬ ਕਿ ਉਹਦੇ ਸਹੁਰੇ ਨੇ ਤੇ ਇੱਕ ਨਾ ਇੱਕ ਉਹਦਾ ਉਹਨਾਂ ਜਵਾਈ ਨੇ ਮੈਨੂੰ ਬਹੁਤ ਬੁਰੀ ਤਰ੍ਹਾਂ ਕੁੱਟਿਆ, ਬਹੁਤ ਜ਼ਿਆਦਾ ਬੁਰੀ ਤਰ੍ਹਾਂ ਕੁੱਟਿਆ। ਕੁੱਟਣ ਤੋਂ ਬਾਅਦ ਸਾਨੂੰ ਅੰਦਰ 2 ਘੰਟੇ ਬੰਦ ਰੱਖਿਆ। ਫਿਰ ਕੁੜੀ ਦੇ ਵੀ ਮਾਰਿਆ, ਉਹਦੇ ਮੱਥੇ ਸੱਟ ਲੱਗੀ ਸਿਸਟਰ ਦੇ, ਠੀਕ ਹੈ ਜੀ। ਉਹ ਕਹਿੰਦੇ ਤੁਹਾਨੂੰ ਅਸੀਂ ਜਾਣ ਨਹੀਂ ਦੇਣਾ ਹੈਗਾ, ਠੀਕ ਹੈ ਜੀ, ਅਸੀਂ ਤੁਹਾਨੂੰ ਜਾਨੋਂ ਮਾਰ ਦੇਣਾ, ਠੀਕ ਹੈ ਜੀ। ਉਸ ਤੋਂ ਬਾਅਦ ਕੀ ਕੀ ਹੋਇਆ? ਉਸ ਤੋਂ ਬਾਅਦ ਜੀ ਇਹ ਸੀ ਮਤਲਬ ਕਿ ਵੀ ਸਾਨੂੰ ਕਹਿੰਦੇ ਕੋਰੇ ਪੇਪਰ 'ਤੇ ਸਾਈਨ ਕਰੋ, ਸਾਨੂੰ ਕਹਿੰਦੇ ਕੋਰੇ ਪੇਪਰ 'ਤੇ ਸਾਈਨ ਕਰੋ। ਵੀ ਅਸੀਂ ਮੈਂ ਨਹੀਂ ਕੀਤੇ ਹੈਗੇ, ਉਹਨੇ ਮੈਨੂੰ ਫੇਰ ਉੱਤੇ ਕੁੱਟਿਆ। ਕੋਲ ਕਹਿੰਦੇ ਸਾਈਨ ਤੂੰ ਕਰਕੇ ਤੈਨੂੰ ਭੇਜਣਾ। ਫਿਰ ਮੇਰੀ ਭੈਣ ਨੇ ਡਾਕਟਰ ਨੇ ਸਾਈਨ ਕਰਵਾ ਲਏ। ਹੁਣ ਸਾਈਨ ਕਰਵਾ ਲਏ। ਇਹਦੇ ਵਿੱਚ ਜੀ ਮਤਲਬ ਕਿ ਉੱਥੇ ਮੋਹਤਬਾਰ ਪਿੰਡ ਦੇ ਬੰਦੇ ਆਏ ਜੀ, ਉਹਨੇ ਸਾਨੂੰ ਮਤਲਬ ਚਲੋ ਮਤਲਬ ਕਿ ਸਰਪੰਚ ਨਾਲ ਗੱਲ ਕਰਨ ਤੋਂ ਬਾਅਦ ਵਾਪਸ ਭੇਜਤਾ, ਤੁਸੀਂ ਜਾ ਸਕਦੇ ਆ। ਅਸੀਂ ਭਾਜੀ ਵੀ ਜਦੋਂ ਹਾਲੇ ਸਕੂਲ ਦੇ ਕੋਲ ਪਹੁੰਚੇ, ਮਹੇੜੂ ਸਕੂਲ ਦੇ ਪਿੱਛੇ ਸੀ। ਉਸ ਤੋਂ ਬਾਅਦ ਫਿਰ ਇਹ ਤਿੰਨੇ ਮਤਲਬ ਕਿ ਇਹ ਮਨੀ ਹੋ ਗਿਆ, ਦੇਰ ਕੁੜੀ ਦਾ ਹੋ ਗਿਆ ਜੀ, ਪਲੱਸ ਉਹਦਾ ਉਹ ਜਵਾਈ ਹੋ ਗਿਆ ਤੇ ਜੀ ਸਹੁਰਾ ਹੋ ਗਿਆ, ਤਿੰਨਾਂ ਨੇ ਦੁਬਾਰਾ ਆ ਕੇ ਫਿਰ ਸਾਡੀ ਗੱਡੀ ਰੋਕੀ ਆ ਮਹੇੜੂ ਸਕੂਲ ਲਾਗੇ ਆ ਕੇ। ਉੱਥੇ ਆ ਕੇ ਜੀ ਭਾਜੀ ਸਾਨੂੰ ਬਹੁਤ ਬੁਰੀ ਤਰ੍ਹਾਂ ਫੇਰ ਕੁੱਟਿਆ, ਪਤਾ ਨਹੀਂ ਮੇਰੇ ਦਾਤ ਮਾਰਿਆ, ਕੀ ਮਾਰਿਆ, ਮੇਰੇ 13 ਟਾਂਕੇ ਭਾਜੀ ਲੱਗੇ ਆ। ਵੀ ਅਸੀਂ ਉੱਥੋਂ ਮਤਲਬ ਕਿ ਫੇਰ ਅਸੀਂ ਆਪਣੀ ਦੌੜ ਕੇ ਜਾਨ ਬਚਾਈ ਤੇ ਮੇਰਾ ਮਤਲਬ ਕਿ ਭਤੀਜਾ ਤੇ ਮਤਲਬ ਕਿ ਮੈਨੂੰ ਬੱਚੇ ਜਾ ਕੇ ਲੈ ਕੇ ਬਾਅਦ ਮੈਨੂੰ ਆਏ। ਉਸ ਤੋਂ ਬਾਅਦ ਮਤਲਬ ਕਿ ਸੱਟ ਮੇਰੇ ਜ਼ਿਆਦਾ ਲੱਗ ਗਈ।
ਕਿੰਨੇ ਜਿਹੜਾ ਕੁੜੀ ਦਾ ਵਿਆਹ ਹੋਇਆ ਸੀ, ਕਦੋਂ ਹੋਇਆ?
ਭਾਜੀ, 10 ਮਹੀਨੇ ਹਲੇ ਵਿਆਹ ਨੂੰ ਹੋਏ ਆ।
ਕਿਹੜੇ ਪਿੰਡ ਹੋਇਆ ਸੀ? ਦਾਦੂਵਾਲ?
ਦਾਦੂਵਾਲ, ਹਾਂਜੀ।
ਤੁਹਾਡਾ ਪਿੰਡ ਕਿਹੜਾ?
ਭਾਜੀ, ਨਾਨਕ ਸਿੰਘ ਛੇੜੂ ਹੈ।
ਅੱਛਾ, ਤੇ ਵਿਆਹ ਤੇ ਜਿਹੜੀ ਰੰਜਿਸ਼ ਕੀ ਚੱਲਦੀ ਪਈ ਆਪਸ ਵਿੱਚ ਇਹਨਾਂ ਪਤੀ?
ਭਾਜੀ ਕੁਛ ਨਹੀਂ ਰੰਜਿਸ਼ ਚੱਲਦੀ ਇਹ ਸੀ ਕਿ ਮਤਲਬ ਕਿ ਸੱਸ ਨਾਲ ਮਤਲਬ ਕਿ ਜੀ ਨਹੀਂ ਮਤਲਬ ਕਿ ਨਹੀਂ ਹੈਗੀ ਸੀ, ਮੁੰਡਾ ਵਧੀਆ ਠੀਕ ਹੈ ਜੀ, ਪਰ ਉਹਨਾਂ ਨੇ ਆਪਸ ਵਿੱਚ ਅੰਡਰਸਟੈਂਡਿੰਗ ਨਹੀਂ ਵਾਲੀ ਹੋਈ, ਠੀਕ ਹੈ ਜੀ। ਉਹਦੇ ਕਰਕੇ ਬੱਚਾ ਭਾਜੀ ਕੋਈ ਨਹੀਂ ਹੈਗਾ ਵੀ ਦੋ ਵਾਰ ਪਹਿਲਾਂ ਵੀ ਪੰਚਾਇਤਾਂ ਹੋਈਆਂ ਵੀ ਪੰਚਾਇਤ ਬੋਲ ਕਹਿੰਦੇ ਸਾਡੀ ਰਿਸਪੌਂਸਿਬਿਲਟੀ ਤੇ ਵੀ ਤੁਸੀਂ ਮਾੜੇ ਕੁੜੀ ਨੂੰ ਛੱਡ ਕੇ ਜਾ ਸਕਦੇ ਆ, ਪਰ ਜੋ ਕੁਝ ਹੁੰਦਾ ਸੀਗਾ ਮਾੜੇ ਕੁੜੀ ਦੀ ਵੀ ਜਾਨ ਨੂੰ ਇਸ ਗੱਲ ਦਾ ਖਤਰਾ ਹੈ, ਕਿਉਂਕਿ ਮੇਰੇ ਸਾਹਮਣੇ ਮਾੜੀ ਕੁੜੀ ਦੀ ਕੁੱਟਮਾਰ ਕੀਤੀ ਆ, ਕੁੜੀ ਦੀ ਕੁੱਟਮਾਰ ਕੀਤੀ ਪਲੱਸ ਮੈਨੂੰ ਕੁੱਟਮਾਰ ਕੀਤੀ।
ਬੱਚੇ ਕਿੰਨੇ? ਜਿਹਨੇ ਕੁੱਟਮਾਰ ਕੀਤੀ ਉਹਦਾ ਨਾਮ ਕੀ ਹੈ?
ਭਾਜੀ ਇਹ ਇੱਕ ਉਹਦਾ ਦੇਰ ਆ ਕੁੜੀ ਦਾ ਮਨੀ ਜੀ, ਇੱਕ ਉਹਦਾ ਸਹੁਰਾ ਆ ਤੇ ਇੱਕ ਉਹਦਾ ਜਵਾਈ ਆ ਜੀ। ਇਹਨੇ ਮਤਲਬ ਕਿ ਸਾਰੇ ਪਿੰਡ ਸਾਹਮਣੇ ਕੁੱਟਿਆ ਮਤਲਬ ਕਿ ਮੈਨੂੰ ਗੇਟ ਲਾ ਕੇ ਅੰਦਰ ਸਾਨੂੰ 2 ਘੰਟੇ ਲਈ ਬੰਨੀ ਰੱਖਿਆ ਜੀ।
ਤੇ ਪ੍ਰਾਹੁਣਾ ਕੀ ਕੰਮ ਕਰਦਾ?
ਭਾਜੀ ਉਹਨਾਂ ਦਾ ਆਪਣਾ ਜੀ ਖੇਤੀਬਾੜੀ ਦਾ ਕੰਮ ਆ ਤੇ ਬੋਰ ਕਰਦੇ ਮਸ਼ੀਨਾਂ ਦੇ ਵੱਡੇ। ਹਾਂਜੀ ਹਾਂਜੀ।
ਸੋ ਤੁਸੀਂ ਹੁਣ ਕੀ ਮੰਗ ਕਰਦੇ ਹੋ?
ਭਾਜੀ ਮੰਗ ਇਹ ਕਰਦੇ ਵੀ ਜੋ ਮੇਰੇ ਨਾਲ ਹੋਇਆ ਮਤਲਬ ਕਿ ਵੀ ਕੱਲ੍ਹ ਨੂੰ ਕਿਸੇ ਹੋਰ ਨਾਲ ਵੀ ਇੱਦਾਂ ਦੇ ਇਨਸਾਨ ਕਰ ਸਕਦੇ, ਮੈਨੂੰ ਇਨਸਾਫ ਚਾਹੀਦਾ। ਜੋ ਮੇਰੇ ਸੱਟ ਲੱਗੀ ਆ ਮੈਨੂੰ, ਹਾਂਜੀ, ਪਹਿਲਾਂ ਮੈਨੂੰ ਘਰ ਕੁੱਟਿਆ, ਉਸ ਤੋਂ ਬਾਅਦ ਫਿਰ ਮੇਰੀ ਗੱਡੀ ਮਤਲਬ ਕਿ ਬਾਅਦ 'ਚ ਵੀ ਤਿੰਨਾਂ ਨੇ ਘੇਰੀ ਆ ਕੇ ਮੈਨੂੰ ਸਕੂਲ ਦੇ ਬੈਕ ਸਾਈਡ ਬਿਲਕੁਲ ਮੇਰੇ ਤੋਂ ਮਤਲਬ ਉਦੋਂ ਉਸੇ ਟਾਈਮ ਮੈਨੂੰ ਕਹਿੰਦੇ ਖਾਲੀ ਪੇਪਰ 'ਤੇ ਸਾਈਨ ਕਰ, ਮੈਂ ਨਹੀਂ ਕੀਤੀ, ਮੇਰੀ ਭੈਣ ਨੇ ਡਰਦੀ ਸਾਈਨ ਕਰਤੀ, ਮੈਂ ਨਹੀਂ ਸਾਈਨ ਕੀਤੇ, ਉਹ ਤੋਂ ਸਾਈਨ ਕਰਾਈ ਜੀ, ਉਹ ਵਿਚਾਰੀ ਡਰਦੀ ਕਰਤੀ, ਉੱਥੇ ਕੁੜੀ ਨੂੰ ਕੁੱਟਿਆ।
ਕੁੜੀ ਕੁੜੀ ਤੇ ਬਸਣਾ ਚਾਹੁੰਦੀ ਹੈ?
ਹਾਂਜੀ।
ਕੁੜੀ ਬਸਣਾ ਚਾਹੁੰਦੀ ਹੈ, ਉਹ ਰੱਖਣੀ ਨਹੀਂ ਚਾਹੁੰਦੀ?
ਭਾਜੀ ਨਹੀਂ, ਮੁੰਡਾ ਰੱਖਣਾ ਚਾਹੁੰਦਾ ਪਰ ਘਰ ਦੇ ਰੱਖਣਾ ਚਾਹੁੰਦੇ ਨਾ ਉਹ।
ਅੱਛਾ।
ਮੁੰਡੇ ਤੇ ਪ੍ਰੈਸ਼ਰ ਬਹੁਤ ਹੈ, ਘਰ ਦਾ ਖੁਦ ਪ੍ਰੈਸ਼ਰ ਇਸ ਚੀਜ਼ ਦਾ ਹੈਗਾ।
ਮੁੰਡਾ ਤਾਂ ਨਹੀਂ ਕੁੱਟਮਾਰ ਕਰਦਾ ਕੁੜੀ ਨੂੰ?
ਨਹੀਂ, ਮੁੰਡਾ ਨਹੀਂ ਕਰਦਾ, ਨਹੀਂ ਮੁੰਡਾ ਨਹੀਂ ਕਰਦਾ।
ਤੁਹਾਡਾ ਤਾਂ ਨਹੀਂ ਮੁੰਡੇ ਨੇ ਕੁੱਟਮਾਰ ਕੀਤੀ?
ਨਹੀਂ ਨਹੀਂ ਨਹੀਂ, ਮੁੰਡੇ ਨੇ ਨਹੀਂ ਕੁੱਟਮਾਰ ਮੇਰੇ ਨਾਲ ਕੀਤੀ, ਨਹੀਂ। ਉਹ ਨਹੀਂ ਭਾਜੀ ਕੀਤੀ।
ਕੀ ਨਾਂ ਕੀ ਮੁੰਡੇ ਦਾ?
ਮੁੰਡੇ ਦਾ ਸ਼ਨੀ ਕੁਮਾਰ ਜੀ, ਸ਼ਨੀ ਸ਼ਰਮਾ।
ਉਹਦਾ ਜਵਾਈ ਦਾ ਕੀ ਨਾਂ ਜਿਹਨੇ ਕੁੱਟਮਾਰ ਕੀਤੀ ਤੁਹਾਨੂੰ?
ਇਹ ਮੈਨੂੰ ਨਾਂ ਨਹੀਂ ਪਤਾ ਭਾਜੀ ਉਹਦਾ ਕੀ ਆ, ਵੱਡਾ ਜਵਾਈ ਹੈ ਜੀ ਉਹਨਾਂ ਭੁੜਕੇ ਤੋਂ ਆ ਜੀ ਉਹ।
ਕੋਈ ਨਸ਼ੇ ਨੁਸ਼ੇ ਤਾਂ ਨਹੀਂ ਕਰਦੇ?
ਭਾਜੀ ਨਹੀਂ, ਮੈਂ ਨਹੀਂ ਇਹ ਗੱਲ ਕਹਿ ਸਕਦਾ। ਹਾਂਜੀ ਹਾਂਜੀ।
ਅੱਛਾ, ਹੁਣ ਤੁਸੀਂ ਇੱਥੇ ਐਡਮਿਟ ਹੋਏ ਹੈਗੇ ਤੇ ਡਾਕਟਰਾਂ ਤੁਹਾਨੂੰ ਟ੍ਰੀਟਮੈਂਟ ਮਿਲਿਆ ਇੱਥੇ?
ਹਾਂਜੀ ਭਾਜੀ, ਹਾਂਜੀ ਹਾਂਜੀ, ਰਾਤ ਦੇ ਸੀਗੇ ਭਾਜੀ, ਮੇਰਾ 13 ਟਾਂਕੇ ਲੱਗੇ ਭਾਜੀ, ਮੇਰੇ ਪਤਾ ਨਹੀਂ ਪਿੱਛੇ ਬੈਠਣ ਤੇ ਕੀ ਮਾਰਿਆ ਨਾ ਉਹਨੇ, ਮੈਂ ਆਪਣੀ ਜਾਨ ਆਪਣੀ ਕਿੱਦਾਂ ਬਚਾਈ ਆ। ਮੇਰਾ 10 ਸਾਲ ਦਾ ਬੇਟਾ ਸੀ, ਉਹਨੂੰ ਮੈਂ ਕਿਸੇ ਦੇ ਮੈਂ ਰਾਤ ਨੂੰ ਉਹਨੇ ਘਰ ਛੱਡਿਆ, ਕਿਸੇ ਦੇ ਘਰ ਮੈਂ ਛੱਡ ਕੇ ਆਇਆ।
ਕੋਈ ਕੋਈ ਲਿਖਤੀ ਦਰਖਾਸਤ ਵੀ ਦਿੱਤੀ ਤੁਸੀਂ?
ਹਾਂਜੀ ਹਾਂਜੀ। ਹਾਂਜੀ ਭਾਜੀ, ਲਿਖ ਕੇ ਹਾਂਜੀ ਹਾਂਜੀ ਹਾਂਜੀ।
ਕਿੱਥੇ ਦਿੱਤੀ?
ਜੀ ਇਹ ਆਪਣੇ ਚੌਂਕੀ ਝੇੜੂ, ਹਾਂਜੀ ਹਾਂਜੀ, ਦਿੱਤੀ ਹੈ।
ਕੋਈ ਪੁਲਿਸ ਮੁਲਾਜ਼ਮ ਆਇਆ ਇੱਥੇ?
ਹਾਂਜੀ, ਹੱਲੇ ਨਹੀਂ ਭਾਜੀ ਕੋਈ ਵੀ ਆਇਆ ਕਰਨ ਵਾਸਤੇ।
ਅੱਛਾ ਅੱਛਾ, ਕੀ ਕਾਰਵਾਈ ਕਰਾਉਣਾ ਚਾਹੁੰਦੇ ਹੋ?
ਭਾਜੀ ਕਾਰਵਾਈ ਕੀ ਮੰਗ ਕਰਦੇ ਵੀ ਜੋ ਸਾਡੇ ਨਾਲ ਹੋਇਆ ਮਤਲਬ ਕਿ ਉੱਤੇ ਕਾਰਵਾਈ ਹੋਣੀ ਚਾਹੀਦੀ ਹੈ, ਹਨਾ। ਘਰ ਆ ਕੇ ਤੁਸੀਂ ਇੱਕ ਮਹਿਮਾਨ ਨੂੰ ਘਰ ਆ ਕੇ ਤੁਸੀਂ ਕੁੱਟਿਆ, ਇੰਨੀ ਬੁਰੀ ਤਰ੍ਹਾਂ ਕੁੱਟਿਆ, ਮੁੜ ਕੇ ਫਿਰ ਤੁਸੀਂ ਮਤਲਬ ਕਿ ਮਗਰ ਆ ਕੇ ਬਾਈਕ ਤੇ ਤੁਹਾਨੂੰ ਸਾਡੇ ਆਹ ਕੁਛ ਕੀਤਾ, ਹਨਾ, ਕੀ ਕਰ ਸੀ।
ਹੋਇਆ ਸਾਰਾ ਕੁੱਟਮਾਰ ਦਾ?
ਮੈਂ ਆਪਣੀ ਮੰਮੀ ਦੀ ਦਵਾਈ ਲੈਣ ਲਈ ਇੱਥੇ ਆਈ ਸੀਗੀ। ਜਦੋਂ ਮੇਰਾ ਭਰਾ ਮੈਨੂੰ ਵਾਪਸ ਛੱਡਣ ਗਿਆ, ਉਹਨਾਂ ਨੇ ਜਾਂਦਿਆਂ ਨੇ ਮੇਰੀ ਸੱਸ ਨੇ ਉਹਨਾਂ ਮੇਰੇ ਭਰਾ ਦੇ ਨਾਲ ਸਾਰਾ ਕੁਝ ਦੱਸਿਆ ਕਿ ਸਾਨੂੰ ਪਰੇਸ਼ਾਨ ਬਹੁਤ ਕਰਦੀ। ਜਦੋਂ ਇਹ ਗੱਲਾਂ ਬਾਤਾਂ ਹੋਣ ਤੋਂ ਬਾਅਦ ਫਿਰ ਕਹਿੰਦੇ ਕਿ ਸਾਡੇ ਤੇ ਭਾਜੀ ਨੇ ਇਹ ਗੱਲ ਕਿਹਾ ਕਿ ਜੁਦੀ ਕਰ ਦਿਓ। ਉਹ ਕਹਿੰਦੇ ਜੁਦੀ ਵੀ ਨਹੀਂ ਕਰਨਾ, ਰੱਖਣਾ ਵੀ ਨਾਲ, ਸਾਨੂੰ ਪਰੇਸ਼ਾਨ ਬਹੁਤ ਕਰਦੇ। ਭਾਜੀ ਨੇ ਮੇਰਾ ਪਰਸ ਅਤੇ ਮੇਰਾ ਫੋਨ ਚੱਕਿਆ। ਉਸ ਤੋਂ ਬਾਅਦ ਮੇਰੇ ਦੇਰ ਨੇ ਮੇਨ ਗੇਟ ਲਾ ਕੇ, ਗ੍ਰਿਲ ਲਾ ਕੇ, ਮੇਰੇ ਸਹੁਰੇ ਨੇ, ਉਹਨਾਂ ਦੇ ਜਵਾਈ, ਵੱਡੇ ਜਵਾਈ ਕ੍ਰਿਸ਼ਨ ਲਾਲ ਨੇ ਅਤੇ ਮੇਰੀ ਸੱਸ ਅਤੇ ਮੇਰੀ ਨਨਾਣ ਨੇ ਮੈਨੂੰ ਫੜ ਲਿਆ ਅਤੇ ਜਿਹੜਾ ਮੇਰਾ ਦੇਰ ਸੀ ਉਹਨੇ ਮੇਰੇ ਭਰਾ ਨੂੰ ਕੁੱਟਮਾਰ ਕੀਤੀ ਅਤੇ ਮੇਰੇ ਭਰਾ ਭਤੀਜੇ ਨੇ ਭੱਜ ਕੇ ਘਰੋਂ ਜਾਨ ਬਚਾਈ, ਗੇਟ ਖੋਲ੍ਹ ਕੇ ਜਾਨ ਬਚਾਈ ਅਤੇ ਗੁਆਂਢੀਆਂ ਨੇ ਫੋਨ ਤੋਂ ਫੋਨ ਕਰਕੇ ਘਰੇ ਦੱਸਿਆ ਕਿ ਸਾਡੇ ਨਾਲ ਕੁੱਟਮਾਰ ਕਰਦੇ ਪਏ ਆ।
ਹੂੰ। ਉੱਥੇ ਕੋਈ ਕੈਮਰਾ ਵਗੈਰਾ ਹੈਗਾ ਆਸੇ ਪਾਸੇ?
ਉੱਥੇ ਕੋਈ ਕੈਮਰਾ ਨਹੀਂ ਸੀਗਾ ਉਹ ਘਰ ਦੇ ਵਿੱਚ।
ਅੱਛਾ, ਤੁਹਾਡਾ ਵਿਆਹ ਕਦੋਂ ਹੋਇਆ?
ਮੇਰਾ ਵਿਆਹ 17 ਨਵੰਬਰ ਨੂੰ।
ਕਿਹੜੇ ਸਾਲ 'ਚ?
2023 ਚ।
ਇਹ ਅਸਲ ਵਿੱਚ ਕੋਈ ਦਾਜ ਦਹੇਜ ਦਾ ਮਾਮਲਾ ਤਾਂ ਨਹੀਂ ਜਿਹੜਾ ਤੁਹਾਨੂੰ ਤੰਗ ਕਰਦੇ ਆ ਰਹੇ, ਪਹਿਲੇ ਦਿਨ ਤੋਂ ਹੀ ਤੰਗ ਕਰਦੇ ਆ?
ਜਿਸ ਦਿਨ ਤੋਂ ਮੈਂ ਵਿਆਹੀ ਗਈ ਸੀ, ਮੈਂ 17 ਨੂੰ ਵਿਆਹੀ ਗਈ ਸੀ, 18 ਨੂੰ ਮੇਰੇ ਮਾਂ ਬਾਪ ਮਗਰ ਗਏ, 19 ਨੂੰ ਮਾਂ ਬਾਪ ਨੂੰ ਮਿਲਣ ਆਈ ਹਾਂ। 20 ਤਰੀਕ ਤੋਂ ਇਹ ਕੰਮ ਸਟਾਰਟ ਕੀਤਾ। ਇਸ ਵਾਰੀ ਨਹੀਂ, ਮੈਂ ਤਿੰਨ ਵਾਰੀ ਪਹਿਲਾਂ ਵੀ ਆਪਣੇ ਮਾਂ ਬਾਪ ਦੇ ਘਰ ਰਹਿ ਕੇ ਜਾ ਚੁੱਕੀ ਹਾਂ।
ਸੁਣਨ ਵਿੱਚ ਇਹ ਵੀ ਆਇਆ ਸੀ ਕਿ ਕੋਈ ਪੰਚਾਇਤਾਂ ਵਿੱਚ ਵੀ ਫੈਸਲੇ ਹੋਏ।
ਤਿੰਨ ਵਾਰੀ ਪੰਚਾਇਤਾਂ 'ਚ। ਇੱਕ ਪਹਿਲਾਂ ਮੇਰੇ ਮਾਂ ਸੱਸ ਤੇ ਮਤਲਬ ਸਹੁਰਾ ਮੇਰਾ ਮੈਨੂੰ ਲੈ ਗਿਆ ਸੀ, ਸਹੁਰਾ ਤੇ ਨਨਾਣ ਲੈ ਕੇ ਗਏ। ਦੂਸਰੀ ਵਾਰੀ ਫਿਰ ਪੰਚਾਇਤ ਦੇ ਨਾਲ ਮੈਨੂੰ ਲੈ ਕੇ ਗਏ, ਤੀਸਰੀ ਵਾਰੀ ਫਿਰ ਪੰਚਾਇਤ ਦੇ ਨਾਲ ਲੈ ਕੇ ਗਏ ਆ। ਉਸ ਤੋਂ ਬਾਅਦ ਜੁਲਾਈ ਦੇ ਵਿੱਚ ਲੈ ਕੇ ਗਏ ਸੀਗੇ, ਕਹਿੰਦੇ ਸੀ ਕੋਈ ਨਹੀਂ ਹੁੰਦਾ। ਜਿਸ ਦਿਨ ਤੋਂ ਗਈ ਮੇਰੀ ਨਨਾਣ ਤੇ ਮੇਰੀ ਸੱਸ, ਪਹਿਲਾਂ ਮੇਰੀ ਸੱਸ ਹੁੰਦੀ ਸੀ ਘਰ 'ਚ, ਹੁਣ ਉਹ ਨਨਾਣ ਮੇਰੀ ਸਹੁਰਿਆਂ ਤੋਂ ਅੱਗੇ ਇੱਥੇ ਰਹਿੰਦੀ ਆ, ਉਹ ਵੀ ਮੈਨੂੰ ਵਾਧੂ ਪਰੇਸ਼ਾਨ ਕਰਦੀ ਆ।
ਤੁਹਾਡੇ ਬ੍ਰਦਰ ਨੇ ਦੱਸਿਆ ਕਿ ਜਿੱਦਾਂ ਬੁਰਾ ਕੰਮ ਕਰਦੇ ਆ, ਤੁਹਾਨੂੰ ਰੋਟੀ ਰੂਟੀ ਬਣਾਉਣੀ ਪੈਂਦੀ ਕਾਫੀ ਲੇਬਰ ਦੀ।
ਮਤਲਬ ਲੇਬਰ ਰੱਖੀ ਹੋਈ ਹੈ, ਸਾਰਾ ਕੰਮ ਕਰਨ ਦੇ ਬਾਵਜੂਦ ਵੀ ਕਹਿੰਦੇ ਕਿ ਕੰਮ ਨਹੀਂ ਕਰਦੇ। ਹੱਦ ਤੋਂ ਵੱਧ ਪਰੇਸ਼ਾਨ ਮੈਨੂੰ ਕਰਦੇ, ਮੇਰੀਆਂ ਅਲਮਾਰੀਆਂ ਦੇ
ਵਜ੍ਹਾ ਕੀ ਆ ਕਿ ਕੋਈ ਚੀਜ਼ ਦਹੇਜ ਮੰਗਦੇ ਸੀ ਤੁਹਾਡੇ ਕੋਈ ਦਿੱਤਾ ਨਹੀਂ, ਜਾਂ ਤੰਗ ਕਿਉਂ ਕਰਦੇ, ਜਾਂ ਤੁਹਾਡੇ ਕੋਈ ਡਾਊਟ ਕਰਦੇ ਆ?
ਮਤਲਬ ਹਰ ਇੱਕ ਚੀਜ਼ ਦਾ ਮੇਰੇ ਤੇ ਪ੍ਰੈਸ਼ਰ ਪਾ ਕੇ ਰੱਖਦੇ ਆ, ਮਤਲਬ ਇੰਨਾ ਕਿ ਟੌਰਚਰ ਕਰਦੇ ਆ। ਹਰ ਇੱਕ ਚੀਜ਼, ਮੈਂ ਨਹਾਉਣ ਚਲੇ ਜਾਵਾਂ, ਕੁਛ ਵੀ ਹੁੰਦਾ, ਮੇਰੀਆਂ ਅਲਮਾਰੀਆਂ, ਜਿਸ ਦਿਨ ਮੈਂ ਗਈ ਆ ਸੋਮਵਾਰ ਨੂੰ, ਉਹਨਾਂ ਨੇ ਅਲਮਾਰੀ ਦਾ ਲੋਕ ਤੱਕ ਵੀ ਤੋੜਿਆ ਆ ਮੇਰੀ ਅਲਮਾਰੀ ਦਾ, ਵੀ ਤੋੜਿਆ ਆ ਮੇਰੀ ਅਲਮਾਰੀ ਦਾ।
ਅੱਛਾ, ਸੋ ਤੁਸੀਂ ਹੁਣ ਕੀ ਮੰਗ ਕਰਦੇ ਆ ਕਿ ਤੁਹਾਡੇ ਜਿਹੜਾ
ਮੈਂ ਇਹੀ ਮੰਗ ਕਰਦੀ ਕਿ ਮੈਨੂੰ ਪਰੇਸ਼ਾਨ ਕੀਤਾ ਕੋਈ ਗੱਲ ਨਹੀਂ, ਪਰ ਮੇਰੇ ਭਰਾ ਨੂੰ ਕੁੱਟਮਾਰ ਕੀਤੀ। ਜਦੋਂ ਅਸੀਂ ਕੱਲ੍ਹ ਵਾਪਸ ਆਉਣ ਲੱਗੇ ਨਾ, ਫਿਰ ਉਹਨਾਂ ਨੇ ਸਾਡੇ ਤੋਂ ਸਿਗਨੇਚਰ ਕਰਵਾਏ ਕਿ ਹਾਂ ਕੁੜੀ ਆਪਣੇ ਭਰਾ ਦੇ ਨਾਲ ਜਾ ਰਹੀ। ਜਦੋਂ ਅਸੀਂ ਰਸਤੇ 'ਚ ਆਉਂਦੇ ਪਏ ਸੀਗੇ, ਮੇਰੇ ਦੇਰ ਨੇ, ਸਾਲੇ ਹਾਰ ਨੇ ਤੇ ਉਹ ਦੇਰ ਨੇ, ਸਹੁਰੇ ਨੇ, ਤਿੰਨਾਂ ਨੇ ਰਲ ਕੇ ਸਾਨੂੰ ਮਤਲਬ ਵਿਪਨ ਭਾਈ ਨੂੰ ਕਹਿੰਦੇ ਕਿ ਗੱਡੀ 'ਚੋਂ ਬਾਹਰ ਆ। ਭਾਜੀ ਨੇ ਗੱਲ ਸੁਣੀ ਆ, ਫਿਰ ਉਹਨਾਂ ਨੇ ਭਾਜੀ ਦੀ ਕੁੱਟਮਾਰ ਕੀਤੀ ਆ, ਜ਼ਖਮੀ ਕੀਤਾ। ਮੇਰਾ ਭਤੀਜੇ ਵੀ ਮੇਰੇ ਨਾਲ ਸੀ।
ਅੱਛਾ, ਤੇ ਪਹਿਲਾਂ ਘਰ ਵਿੱਚ ਕੁੱਟਮਾਰ ਕੀਤੀ, ਫਿਰ ਮੇੜੂ ਵਾਲੇ ਸਕੂਲ ਕੋ ਕੀਤੀ?
ਹਾਂਜੀ।
ਤੁਸੀਂ ਕੀ ਕਾਰਵਾਈ ਕਰਾਉਣਾ ਚਾਹੁੰਦੇ ਹੋ ਉਹਨਾਂ ਦੇ?
ਮੇਰੀ ਕਾਰਵਾਈ ਇਹ ਕਿ ਮੇਰੀ ਮੰਗ ਇਹ ਹੈ ਕਿ ਮੈਨੂੰ ਮਤਲਬ ਪਰੇਸ਼ਾਨ ਬਹੁਤ ਕੀਤਾ, ਮੈਨੂੰ ਇਨਸਾਫ
ਤੁਹਾਡੇ ਹਸਬੰਡ ਤੁਹਾਡਾ ਸਾਥ ਦਿੰਦੇ?
ਹਸਬੰਡ ਮੇਰੇ ਸਾਹਮਣੇ ਮੇਰਾ ਸਾਥ ਦਿੰਦੇ, ਉਸ ਤੋਂ ਬਾਅਦ ਉਹ ਆਪਣੇ ਮਾਂ-ਬਾਪ ਦੇ ਸਾਹਮਣੇ ਕੋਈ ਸਾਥ ਨਹੀਂ ਦਿੰਦੇ ਹੈਗੇ।
ਅੱਛਾ, ਜਦੋਂ ਹੁਣ ਕੁੱਟਮਾਰ ਹੋਈ ਹੈ, ਤੁਹਾਡੇ ਹਸਬੰਡ ਤਾਂ ਨਹੀਂ ਤੁਹਾਨੂੰ ਕੁੱਟਮਾਰ ਕਰਦੇ ਜਾਂ ਉਹਨਾਂ ਨੇ ਵੀ?
ਉਹ ਵੀ ਅੱਗੇ ਬੋਲ, ਪਹਿਲਾਂ ਨਹੀਂ ਸੀ ਬੋਲਦੇ, ਕੱਲ੍ਹ ਵੀ ਉਹ ਬੋਲਦੇ ਪਏ ਸੀ ਕਿ ਹਾਂ ਅੱਗੇ ਨਹੀਂ ਕੁਝ ਵੀ ਬੋਲੇ, ਹੁਣ ਅਸੀਂ ਤੁਹਾਨੂੰ ਦੱਸਾਂਗੇ।
ਅੱਛਾ। ਭੱਟੀ ਸਾਹਿਬ, ਨਾਨਕ ਨਗਰੀ ਦੇ ਇੱਕ ਵਿਪਨ ਕੁਮਾਰ ਨਾਲ ਕੁੱਟਮਾਰ ਦਾ ਮਾਮਲਾ ਸਾਹਮਣੇ ਆਇਆ ਹੈ, ਕੁਛ ਮਾਮਲਾ ਧਿਆਨ ਚ ਆਇਆ ਤੁਹਾਡੇ?
ਰਾਤ ਜਿਹੜਾ ਬੀਤੀ ਰਾਤ ਮਿਤੀ 23/9 ਨੂੰ ਕਰਦੇ ਸੀ ਫੋਨ ਆਪਣੇ ਪੁਰਸ਼ੋਤਮ ਲਾਲ ਸਰਪੰਚ ਜੀ ਨਾਨਕ ਨਗਰੀ ਦੇ।
ਜੀ।
ਤੇ ਉਹਨਾਂ ਦਾ ਜਿਹੜਾ ਭਤੀਜਾ ਵਾ ਨਾਲ ਵਿਪਨ ਕੁਮਾਰ ਹੈ, ਆਪਣੀ ਉੱਥੇ ਸਿਸਟਰ ਨੂੰ ਛੱਡਣ ਗਿਆ ਦਾਦੂਵਾਲ, ਤੇ ਉਹਨਾਂ ਨੇ ਉੱਥੇ ਕੁੱਟਮਾਰ ਕੀਤੀ ਤੇ ਉੱਥੇ ਬੰਦ ਕੀਤਾ ਹੋਇਆ।
ਅੱਛਾ।
ਤੇ ਉਹਦੇ ਸੰਬੰਧ ਚ ਅਸੀਂ ਉੱਥੇ ਫਿਰ ਮੈਂ ਜੰਡਿਆਲਾ ਚੌਂਕੀ ਇੰਚਾਰਜ ਨਾਲ ਗੱਲ ਕੀਤੀ ਸੀ, ਉਹਨਾਂ ਨੇ ਨਾਲ ਕਰਮਚਾਰੀ ਭੇਜੇ।
ਜੀ।
ਤਾਂ ਫਿਰ ਮੈਂ ਉੱਥੋਂ ਇਹਨਾਂ ਦਾ ਕਹਿੰਦੇ ਵੀ ਅਸੀਂ ਉੱਥੋਂ ਲੈ ਆਏ ਵਾਪਸ ਮੁੰਡੇ ਨੂੰ।
ਅੱਛਾ।
ਤੇ ਇਹਨਾਂ ਨੇ ਦੱਸਿਆ ਵੀ ਹੁਣ ਸਵੇਰੇ ਅੱਜ ਦੱਸਿਆ ਵੀ ਸਵੇਰੇ ਜੋ ਰਸਤੇ 'ਚ ਅਸੀਂ ਮਹੇੜੂ ਪਿੰਡ ਆਉਂਦੇ ਸੀ, ਮਹੇੜੂ ਪਿੰਡ ਦੇ ਲਾਗੇ ਉਹਨਾਂ ਪਿੱਛੋਂ ਆ ਕੇ ਸਾਡੇ ਨਾਲ ਲੜਾਈ ਝਗੜਾ ਕੀਤਾ। ਤੇ ਉਹਦੇ ਸੰਬੰਧ 'ਚ ਸਾਨੂੰ ਹਸਪੀਟਲ ਤੋਂ ਵੀ ਇੱਕ ਹੁਣੇ ਫੋਨ ਆਇਆ ਵੀ ਇਹਨਾਂ ਦੀ ਇੱਕ ਐਮਐਲਆਰ ਆਈ ਆ ਤੇ ਇਹਦੀ ਜਿਹੜੀ ਅਸੀਂ ਹਸਪਤਾਲੋਂ MRR ਲੈ ਕੇ ਤੇ ਜੋ ਵੀ ਬਣਦੀ ਕਾਰਵਾਈ ਆ ਕਰਦੇ ਆ, ਨਾਲੇ ਵੈਰੀਫਾਈ ਕੀਤਾ ਜਾਊਗਾ ਤੇ ਵਾਕਈ ਜਿਹੜਾ ਕੋਈ ਮਹੇੜੂ ਤੱਕ ਪਿੱਛੇ ਆਏ ਆ, ਜੇ ਕਰਾਇਆ ਹੋਇਆ ਤਾਂ ਕਾਨੂੰਨੀ ਕਾਰਵਾਈ ਜਿਹੜੀ ਕੀਤੀ ਜਾਊ।
ਸਰ, ਵੈਰੀਫਾਈ ਕਿਸ ਤਰੀਕੇ ਨਾਲ ਕੀਤਾ ਜਾਏਗਾ? ਕੋਈ ਆਸ-ਪਾਸ ਕੋਈ ਕੈਮਰੇ ਵਗੈਰਾ ਵੀ ਹੈਗੇ ਉੱਥੇ?
ਹਾਂ, ਰਸਤੇ 'ਚ ਕੈਮਰੇ ਜੇ ਕਹਿੰਦੇ ਆ, ਜਿਵੇਂ ਰਸਤੇ 'ਚ ਕੈਮਰੇ ਲੱਗੇ ਹੋਏ ਆ ਵੀ ਉਹ ਬੰਦੇ ਆਉਂਦੇ ਆ ਵਾਕਈ ਪਿੰਡੋਂ, ਕੋਈ ਉਹਨਾਂ ਦੀ ਟਾਵਰ ਲੋਕੇਸ਼ਨ ਲਈ ਜਾਊਗੀ ਮੋਬਾਈਲਾਂ ਦੀ, ਤਾਂ ਉਸ ਤੋਂ ਬਾਅਦ ਜਿਹੜੀ ਫਿਰ ਬਣਦੀ ਕਾਨੂੰਨੀ ਕਾਰਵਾਈ ਕੀਤੀ ਜਾਊਗੀ ਉਹਨਾਂ ਦੇ ਖਿਲਾਫ।
ਧੰਨਵਾਦ।